ਤੁਹਾਡੇ ਨਾਲ ਸਾਂਝੀ ਕਰ ਸਕੀਏ, ਕਿਉਂਕਿ ਤੁਸੀਂ ਹਮੇਸ਼ਾ ਕਮੈਂਟ ਦੇ ਵਿੱਚ ਮੈਸੇਜ ਕਰਦੇ ਹੋ ਕਿ PSTET ਕਦੋਂ ਆ ਰਿਹਾ। ਤਾਂ ਅੱਜ ਉਹਨਾਂ ਗੱਲਾਂ ਦੇ ਜਵਾਬ ਤੁਹਾਨੂੰ ਯੂਨੀਅਨ ਦੇਊਗੀ ਕਿ PSTET ਦਾ ਪੇਪਰ 2024 ਦੇ ਵਿੱਚ ਹੋਊਗਾ ਜਾਂ ਨਹੀਂ ਹੋਊਗਾ ਜਾਂ 2025, ਕਿਉਂਕਿ ਥੰਬਨੇਲ ਤੇ ਤੁਸੀਂ ਦੇਖ ਰਹੇ ਹੋ PSTET 2024 ਲਿਖਿਆ, ਬਟ PSTET ਜਿਹੜਾ ਇਹ ਪੇਪਰ ਹੋਣ ਜਾ ਰਿਹਾ ਹੈ, PSTET 2023 ਦਾ ਹੋਣ ਜਾ ਰਿਹਾ, 23 ਵਾਲੇ ਸਾਲ ਦਾ, ਕਿਉਂਕਿ ਜਿਹੜਾ 23 ਦੇ ਵਿੱਚ ਲਿਆ ਗਿਆ ਉਹ 12 ਮਾਰਚ ਜਿਹੜਾ ਪੇਪਰ ਹੋਇਆ ਸੀਗਾ ਉਹ 2022 ਵਾਲਾ ਪੇਪਰ ਮੰਨ ਲਓ 23 ਵਿੱਚ ਲਿਆ ਗਿਆ ਸਰਕਾਰ ਨੇ।
ਪਿੱਛੇ ਚੱਲ ਰਿਹਾ ਹੈ।
ਹਾਂ, ਕਿਉਂਕਿ ਇਹ ਗੈਪ ਹੈ, ਪਿੱਛੇ ਵੀ 2 ਸਾਲਾਂ ਦਾ ਗੈਪ ਜਿਹੜਾ ਕਰੋਨਾ ਕਾਲ ਦੇ ਵਿੱਚ ਕਾਂਗਰਸ ਸਰਕਾਰ ਨੇ ਛੱਡਿਆ, ਉਹ 2 ਸਾਲ ਦਾ ਗੈਪ ਹੁਣ ਅੱਗੇ ਜਿਹੜੀ ਹੈ ਆਮ ਆਦਮੀ ਪਾਰਟੀ ਹੈ ਉਹ, ਕਿਉਂਕਿ ਗੱਲ ਕੀਤੀ ਜਾਂਦੀ ਸੀ ਕਿ ਹੈਲਥ ਔਰ ਸਿੱਖਿਆ ਦੇ ਉੱਪਰ ਕੰਮ ਕਰਾਂਗੇ, ਬਟ ਉਸ ਦੀ ਚੀਜ਼ ਦੇ ਉੱਪਰ ਕੋਈ ਕਲੈਰਿਟੀ ਨਹੀਂ, ਕੋਈ ਕੰਮ ਨਹੀਂ ਕੀਤਾ ਜਾ ਰਿਹਾ। ਸਰਕਾਰ ਲਾਰੇ ਤੇ ਲਾਰੇ ਲਾ ਰਹੀ ਹੈ। ਕਾਫੀ ਟਾਈਮ ਹੋ ਗਿਆ ਆਪਾਂ ਨੂੰ ਜਿਹੜਾ ਹੈ ਯੂਨੀਅਨ ਨੂੰ ਐਫਰਟਸ ਕਰਦੇ ਨੂੰ। ਜੇ ਮੈਂ ਗੱਲ ਕਰਾਂ ਪਿੱਛੇ 2364 ਭਰਤੀ ਜਾਂ 994 ਭਰਤੀ ਦੀ, ਤਾਂ ਉਹ ਵੀ ਬਹਾਲ ਹੋਈਆਂ ਯੂਨੀਅਨ ਦੇ ਸਿਰ ਤੇ। ਯੂਨੀਅਨ ਦਾ ਇਤਿਹਾਸ ਤੁਸੀਂ ਜਾਣਦੇ ਹੋ, ਪਿੱਛੇ ਪੇਪਰ ਜਿੰਨੇ ਵੀ ਹੋਏ PSTET ਦੇ, ਉਹ ਪੇਪਰ ਤੁਹਾਨੂੰ ਸਰਕਾਰ ਨੇ ਖੁਦ ਨਹੀਂ ਦਿੱਤੇ ਜਾਂ ਨੋਟੀਫਿਕੇਸ਼ਨ ਸਰਕਾਰ ਨੇ ਖੁਦ ਨਹੀਂ ਦਿੱਤਾ, ਆਪਦੀ ਮਰਜ਼ੀ ਨਾਲ ਨਹੀਂ ਦਿੱਤਾ ਕਿ ਤੁਸੀਂ ਆਹ ਲਓ, ਤੁਸੀਂ ਤਿਆਰੀ ਤੁਹਾਡੀ ਹੋ ਗਈ, ਤੁਸੀਂ ਨੋਟੀਫਿਕੇਸ਼ਨ ਚੱਕੋ ਔਰ ਪੇਪਰ ਦਿਓ। ਬਟ ਤੁਸੀਂ ਇੱਕ ਚੀਜ਼ ਇਹ ਚੀਜ਼ ਦੇਖ ਸਕਦੇ ਹੋ ਕਿ ਸਰਕਾਰ ਦਾ ਰਵੱਈਆ, ਜਿੱਦਾਂ ਮੈਂ ਅੱਜ ਵੀ ਡਿਪਾਰਟਮੈਂਟ ਦੇ ਵਿੱਚ ਗੱਲ ਹੋਈ, SCERT director ਦੇ ਨਾਲ ਮੇਰੀ ਗੱਲ ਹੋਈ ਹੈ, ਤਾਂ ਉਹਨਾਂ ਨੇ